ਪ੍ਰਵਾਸੀਆਂ ਨੂੰ ਭਜਾਇਆ ਜਾ ਰਿਹਾ ਤਾਂ ਸਰਾਸਰ ਧੱਕਾ ਹੈ ਜੀ, ਸਰਾਸਰ ਧੱਕਾ। ਕੁਝ ਜਥੇਬੰਦੀਆਂ, ਕੁਝ ਲੋਕਾਂ ਵੱਲੋਂ ਪ੍ਰਵਾਸੀਆਂ ਨਾਲ ਸਰੇਆਮ ਧੱਕਾ ਕੀਤਾ ਜਾ ਰਿਹਾ। ਬਿਲਕੁਲ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਹੋ ਵੀ ਰਿਹਾ, ਪਰ ਜਿਹੜੀ ਘਟਨਾ ਹੋਈ ਹੈ ਉਹ ਵੀ ਬੜੀ ਮੰਦਭਾਗੀ ਘਟਨਾ ਹੈ, ਉਹ ਨਹੀਂ ਹੋਣੀ ਚਾਹੀਦੀ ਸੀ। ਉਹ ਦੋਸ਼ੀ ਨੂੰ ਇਹ ਸਵੇਰੇ 8 ਵਜੇ ਆਉਂਦੇ, ਰਾਤੀ 10 ਵਜੇ ਜਾਂਦੇ, 12 ਜਾਂਦੇ ਆ, ਪ੍ਰਵਾਸੀ ਲੱਗੇ 12-12 ਘੰਟੇ ਕੰਮ ਕਰਦੇ ਆ। ਮੈਂ ਪ੍ਰਵਾਸੀਆਂ ਨੂੰ ਇਹੀ ਕਹਿ ਰਿਹਾ ਕਿ ਡਰਨ ਦੀ ਬਿਲਕੁਲ ਲੋੜ ਨਹੀਂ ਹੈ, ਤੁਸੀਂ ਡਟ ਕੇ ਕੰਮ ਕਰੋ। ਅੰਮ੍ਰਿਤਸਰ ਜਾਂ ਕਿਸੇ ਸ਼ਹਿਰ ਦੀ ਗੱਲ ਕਰਾਂ, ਸਟੇਸ਼ਨ ਪ੍ਰਵਾਸੀ ਭਾਈ ਆਪਣਾ ਸਮਾਨ, ਭਾਰੀ ਘੱਟ ਵਿੱਚ ਸਮਾਨ ਲੈ ਕੇ ਪੰਜਾਬ ਛੱਡ, ਡਰ ਦੇ ਮਾਹੌਲ ਦੇ ਵਿੱਚ ਪੰਜਾਬ ਛੱਡ ਰਹੇ ਆ। ਪ੍ਰਵਾਸੀਆਂ ਨੂੰ ਭਜਾਇਆ ਜਾ ਰਿਹਾ ਤਾਂ ਸਰਾਸਰ ਧੱਕਾ ਹੈ ਜੀ, ਸਰਾਸਰ ਧੱਕਾ। ਕੁਝ ਜਥੇਬੰਦੀਆਂ, ਕੁਝ ਲੋਕਾਂ ਵੱਲੋਂ ਪ੍ਰਵਾਸੀਆਂ ਨਾਲ ਸਰੇਆਮ ਧੱਕਾ ਕੀਤਾ ਜਾ ਰਿਹਾ।
ਕੀ ਕੰਮ ਵੀ ਫਰਕ ਪਊਗਾ ਲੱਗਦਾ?
ਬਹੁਤ ਫਰਕ ਪਏਗਾ ਜੀ, ਇੰਡਸਟਰੀ ਸਾਰੀ ਖਤਮ ਹੋ ਜਾਏਗੀ, ਕਿਉਂਕਿ 100 ਤੋਂ 100% ਇੰਡਸਟਰੀ 'ਚ ਪ੍ਰਵਾਸੀ ਭਾਈ ਕੰਮ ਕਰਦੇ ਆ। 8 ਤੋਂ 10 ਘੰਟੇ, 12 ਘੰਟੇ ਪ੍ਰਵਾਸੀ ਕੰਮ ਕਰਦੇ, ਪੰਜਾਬੀ ਬੰਦਾ ਨਹੀਂ ਕੰਮ ਕਰਦਾ।
ਮਲਹੋਤਰਾ ਸਾਹਿਬ, ਤੁਹਾਡੀ ਜਿਹੜੀ ਫੈਕਟਰੀ ਵਿੱਚ ਕਿੰਨੇ ਕੁ ਵਰਕਰ ਇਸ ਵਕਤ ਕੰਮ ਕਰ ਰਹੇ ਨੇ?
40 ਤੋਂ 45, ਦੋਨੋਂ ਫੈਕਟਰੀ 40 ਤੋਂ 45 ਵਰਕਰ ਮੇਰੇ ਕੋਲ ਪ੍ਰਵਾਸੀ ਭਾਈ ਕੰਮ ਕਰਦੇ ਆ।
ਕੀ ਲੱਗਦਾ ਕਿ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਇਹ ਘਟਨਾ ਵਾਪਰੀ, ਉਸ ਤੋਂ ਬਾਅਦ ਪੰਜਾਬ ਮਾਹੌਲ ਦਾ ਖਰਾਬ ਕਰਨ ਦੀ ਗੱਲ ਕੀਤੀ ਜਾ ਰਹੀ ਹੈ?
ਬਿਲਕੁਲ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਹੋ ਵੀ ਰਿਹਾ, ਪਰ ਜਿਹੜੀ ਘਟਨਾ ਹੋਈ ਹੈ ਉਹ ਵੀ ਬੜੀ ਮੰਦਭਾਗੀ ਘਟਨਾ ਹੈ, ਉਹ ਨਹੀਂ ਹੋਣੀ ਚਾਹੀਦੀ ਸੀ। ਉਹ ਦੋਸ਼ੀ ਨੂੰ ਅਸੀਂ ਆਪ ਕਹਿੰਦੇ ਹਾਂ, ਉਹ ਦੋਸ਼ੀ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨੂੰ ਫਾਂਸੀ ਤੋਂ ਵੀ ਵੱਡੀ ਜਿਹੜੀ ਸਜ਼ਾ ਹੋ ਸਕਦੀ ਨਾ, ਉਹ ਵੀ ਦਿੱਤੀ ਜਾਵੇ।
ਕਿਸ ਤਰ੍ਹਾਂ ਦੇਖਦੇ ਹੋ, ਮਾਨਯੋਗ ਡੀਸੀ ਸਾਹਿਬ ਦਾ ਹੁਕਮਾਂ ਦੇ ਅਨੁਸਾਰ ਜਿਸ ਤਰ੍ਹਾਂ ਕਿਹਾ ਗਿਆ ਵੀ ਸ਼ਰਾਰਤੀ ਅਨਸਰ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਗੇ, ਇਹਨਾਂ ਨੂੰ ਪ੍ਰਵਾਸੀਆਂ ਨੂੰ ਭਜਾਉਣਗੇ, ਉਹਨਾਂ ਤੇ ਜਲਦੀ ਐਕਸ਼ਨ ਲਿੱਤਾ ਜਾਊਗਾ, ਕਿਸ ਤਰ੍ਹਾਂ ਦੇਖਦੇ ਹੋ?
ਡੀਸੀ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ ਹੈ, ਐਕਸ਼ਨ ਲੈਣਾ ਵੀ ਚਾਹੀਦਾ। ਜਿਹੜੇ ਮਾਹੌਲ ਖਰਾਬ ਕਰ ਰਹੇ ਆ, ਜਿਹੜੇ ਧੱਕਾ ਕਰ ਰਹੇ ਪ੍ਰਵਾਸੀ ਨਾਲ, ਡੀਸੀ ਸਾਹਿਬ ਦਾ ਬਹੁਤ ਸ਼ੁਕਰੀਆ ਕਰਦੇ ਆ, ਜਿਨ੍ਹਾਂ ਨੇ ਇਹ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਹ ਆਰਡਰ ਦਿੱਤਾ ਕਿ ਪ੍ਰਵਾਸੀਆਂ ਨਾਲ ਕੋਈ ਧੱਕਾ ਨਹੀਂ ਕੀਤਾ ਜਾਏਗਾ। ਜੇ ਕੋਈ ਧੱਕਾ ਕਰੇਗਾ, ਮਾਹੌਲ ਖਰਾਬ ਕਰੇਗਾ, ਤਾਂ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕੀ ਲੱਗਦਾ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਅਗਰ ਪ੍ਰਵਾਸੀ ਇੱਥੋਂ ਦੀ ਪੰਜਾਬ ਛੱਡ ਕੇ ਚਲੇ ਜਾਂਦੇ ਆ, ਕਿ ਆਪਣੀਆਂ ਜਿੰਨੀਆਂ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਇੰਡਸਟਰੀਆਂ ਨੇ, ਇਹ ਚੱਲ ਪਾਉਣਗੀਆਂ ਫਿਰ?
ਭਾਜੀ, ਇੰਡਸਟਰੀ ਸਾਰੀ ਖਤਮ ਹੋ ਜਾਏਗੀ। ਚੱਲਣ ਦੇ ਤਾਂ ਬਹੁਤ ਹੀ ਦੂਰ ਗੱਲ ਹੈ, ਰੇੜ ਵੀ ਨਹੀਂ ਸਕਦੀ। ਇੰਡਸਟਰੀ ਸਾਰੀ ਖਤਮ ਹੋ ਜਾਏਗੀ, 100 ਤੋਂ 100%। ਲੁਧਿਆਣੇ ਦੀ ਕੀ, ਪੰਜਾਬ ਦੀ ਇੰਡਸਟਰੀ ਦੇ ਵਿੱਚ 100 ਤੋਂ ਪ੍ਰਵਾਸੀ ਹਿੰਦੂ ਭਾਈ ਹੈ।
ਕੀ ਪੰਜਾਬੀ ਕੰਮ ਕਰ ਸਕਦੇ ਹੋ?
ਪੰਜਾਬੀ ਕੰਮ ਭਾਈ, ਪੰਜਾਬੀ 2 ਘੰਟੇ ਨਹੀਂ ਮਸ਼ੀਨ ਦੇ ਉੱਤੇ ਖੜ੍ਹ ਕੇ ਕੰਮ ਕਰ। ਮੇਰੀ ਫੈਕਟਰੀ ਅੰਦਰ ਚਲੇ ਜਾਓ, ਇਹ ਸਵੇਰੇ 8 ਵਜੇ ਆਉਂਦੇ, ਰਾਤੀ 10 ਵਜੇ ਜਾਂਦੇ, 12 ਜਾਂਦੇ ਆ, ਪ੍ਰਵਾਸੀ ਲੱਗੇ 12-12 ਘੰਟੇ ਕੰਮ ਕਰਦੇ ਆ। ਤੇ ਪੰਜਾਬੀ ਬੰਦਾ, ਇਹ ਜਿਹੜੇ ਜਥੇਬੰਦੀਆਂ ਵਿਰੋਧ ਕਰ ਰਹੀ ਆ ਕੁਝ ਲੋਕ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਘਰ ਦਾ ਕੋਈ ਲੜਕਾ, ਤੁਹਾਡਾ ਕੋਈ ਆਪਣਾ ਮੁੰਡਾ, ਚਾਚੇ ਦਾ ਮੁੰਡਾ, ਕੋਈ ਵੀ ਹੈ, ਉਹ 10 ਘੰਟੇ, 12 ਘੰਟੇ ਫੈਕਟਰੀ ਸਾਡੇ ਕੋਲ ਤੱਕ ਕੰਮ ਕਰੇਗਾ? ਇੰਨੀ ਤਨਖਾਹਾਂ ਦੇ ਵਿੱਚ 10-10, 15-15 ਤਨਖਾਹਾਂ 'ਚ ਕੰਮ ਕਰੇਗਾ? ਭਾਜੀ, ਨਹੀਂ ਕਰ ਸਕਦਾ ਪੰਜਾਬੀ ਬੰਦਾ ਕੰਮ।
ਸਰਕਾਰ ਤੋਂ ਕੀ ਮੰਗ ਰੱਖਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦੇ ਆ, ਜਿਹੜੇ ਪ੍ਰਵਾਸੀਆਂ ਨਾਲ ਧੱਕਾ ਹੋ ਰਿਹਾ ਇਹਨੂੰ ਰੋਕਿਆ ਜਾਵੇ। ਜਿਹੜੇ ਲੋਕ ਕੁਝ ਜਥੇਬੰਦੀਆਂ ਜਾਂ ਕੁਝ ਲੋਕ ਜਿਹੜਾ ਮਾਹੌਲ ਖਰਾਬ ਕਰ ਰਹੇ ਨੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੁਸੀਂ ਉਹਨਾਂ ਪ੍ਰਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਇਸ ਵਕਤ ਡਰ ਦਾ ਮਾਹੌਲ ਬਣਿਆ ਹੋਇਆ ਇਲਾਕੇ, ਕਈ ਹਲੇ ਵੀ ਪਿੰਡ 'ਚੋਂ ਜਿਹੜੇ ਕਿ ਵਾਪਸ ਜਾ ਰਹੇ ਨੇ?
ਮੈਂ ਪ੍ਰਵਾਸੀਆਂ ਨੂੰ ਇਹੀ ਕਹਿ ਰਿਹਾ ਕਿ ਡਰਨ ਦੀ ਬਿਲਕੁਲ ਲੋੜ ਨਹੀਂ ਆ, ਤੁਸੀਂ ਡਟ ਕੇ ਕੰਮ ਕਰੋ। ਪੰਜਾਬ ਤੁਹਾਡੇ ਨਾਲ ਖੜਾ, ਇੰਡਸਟਰੀ ਤੁਹਾਡੇ ਨਾਲ ਖੜੀ ਆ, ਅਸੀਂ ਤੁਹਾਡੇ ਨਾਲ ਖੜੇ ਆ। ਜਿੱਥੇ ਤੁਹਾਨੂੰ ਕੋਈ ਧੱਕਾ ਕਰਦਾ, ਕੋਈ ਡਰਾਵਾ ਦਿੰਦਾ, ਸਾਡੇ ਨਾਲ ਕੰਟੈਕਟ ਕਰੋ, ਅਸੀਂ ਤੁਹਾਡੇ ਕੋਲ ਚੱਲ ਕੇ ਆਵਾਂਗੇ, ਤੁਹਾਡੀ ਸਪੋਰਟ 'ਚ ਖੜਾਂਗੇ।
ਮਲਹੋਤਰਾ ਸਾਹਿਬ, ਜਿਸ ਤਰ੍ਹਾਂ ਇੱਕ ਛੋਟੀ ਜਿਹੀ ਗੱਲ ਹੋਰ ਲਾਸਟ ਟਾਈਮ ਕਿ ਜਿਸ ਤਰ੍ਹਾਂ 45 ਬੰਦੇ ਤੁਸੀਂ ਦੱਸਿਆ ਕਿ ਸਾਡੇ ਕੋਲ ਪ੍ਰਵਾਸੀ ਕੰਮ ਕਰਦੇ ਨੇ, ਕੀ ਲੱਗਦਾ ਕਿ ਕਦੀ 45 ਤੋਂ ਬਾਅਦ ਕੋਈ ਪੰਜਾਬੀ ਤੁਹਾਡੇ ਕੋਲ ਵਰਕਰ ਕਦੀ ਕੰਮ ਕਰਨ ਲਈ ਪੁੱਛਣ ਵਗੈਰਾ ਜਾਂ ਕਿਤੇ ਲੱਗਿਆ ਆਇਆ ਕਦੇ ਇੱਦਾਂ?
ਭਾਜੀ, ਪੰਜਾਬੀ ਪੁੱਛਣ ਵੀ ਆਉਂਦਾ, 2 ਦਿਨ ਕੰਮ ਕਰਦਾ, ਤੀਜੇ ਦਿਨ ਆਉਂਦੇ ਨਹੀਂ ਉਹ, ਕਿਉਂਕਿ ਉਹਨਾਂ ਕੋਲ ਇੱਕ ਪੰਜਾਬੀ ਕੋਲ ਇੱਕੋ ਸਵਾਲ ਹੁੰਦਾ ਕਿ ਅਸੀਂ ਇੰਨੇ ਘੰਟੇ ਖੜ੍ਹ ਕੇ ਕੰਮ ਨਹੀਂ ਕਰ ਸਕਦੇ, ਸਾਡਾ ਇੰਨੇ ਪੈਸੇ ਨਾਲ ਗੁਜ਼ਾਰਾ ਨਹੀਂ ਹੁੰਦਾ। ਪ੍ਰਵਾਸੀਆਂ ਨੇ ਇੰਨੇ ਨਾਲ ਗੁਜ਼ਾਰਾ ਕਰਕੇ ਉਹ ਬਹੁਤ ਖੁਸ਼ ਨੇ। ਮੇਰੇ ਕੋਲ ਸਾਰੇ 8-8, 10-10 ਸਾਲ ਤੋਂ ਕੰਮ ਕਰ ਰਹੇ, ਖੁਸ਼ ਆ। ਮੈਂ ਆਪਣੇ ਪ੍ਰਵਾਸੀਆਂ ਨੂੰ ਵੀ ਕਿਹਾ, ਜਿਹੜੇ ਮੇਰੇ ਕੋਲ 45 ਬੰਦੇ ਕੰਮ ਕਰਦੇ ਆ, ਤੁਹਾਨੂੰ ਕੋਈ ਡਰਾਉਂਦਾ ਧਮਕਾਉਂਦਾ, ਤੁਸੀਂ ਸਿੱਧਾ ਮੈਨੂੰ ਆ ਕੇ ਦੱਸਣਾ। ਤੁਹਾਨੂੰ ਕੋਈ ਰਸਤੇ 'ਚ ਕੋਈ ਪਰੇਸ਼ਾਨ ਕਰ ਧੱਕਾ ਕਰਦਾ, ਤੁਸੀਂ ਮੈਨੂੰ ਆ ਕੇ ਦੱਸਣਾ, ਮੈਂ ਤੁਹਾਡੇ ਨਾਲ ਖੜਾ।
ਲਾਸਟ
ਲੁਧਿਆਣੇ ਦੀ ਗੱਲ ਕਰਾਂਗੇ, ਲੁਧਿਆਣੇ ਦੀ ਗੱਲ ਕਰਾਂਗੇ, ਲੁਧਿਆਣੇ ਵਿੱਚ ਹੈ ਇੱਦਾਂ ਦਾ ਮਾਹੌਲ ਲੱਗਦਾ ਪ੍ਰਦੂਸ਼ਣ ਤੱਕ?
ਮਾਹੌਲ ਹੈਗਾ ਜੀ, ਲੁਧਿਆਣੇ ਵਿੱਚ ਵੀ ਹੈਗਾ ਮਾਹੌਲ।
ਲੱਗਿਆ ਤੁਸੀਂ?
ਲੱਗਿਆ ਮਾਹੌਲ। ਮੈਂ ਕੱਲ੍ਹ ਪੜ੍ਹ ਰਿਹਾ ਸੀ ਕਿ ਸਟੇਸ਼ਨ ਲੁਧਿਆਣੇ ਨਹੀਂ, ਅੰਮ੍ਰਿਤਸਰ ਜਾਂ ਕਿਸੇ ਸ਼ਹਿਰ ਦੀ ਗੱਲ ਕਰਾਂ, ਸਟੇਸ਼ਨ ਪ੍ਰਵਾਸੀ ਭਾਈ ਆਪਣਾ ਸਮਾਨ, ਭਾਰੀ ਘੱਟ ਹੋਈ ਸਮਾਨ ਲੈ ਕੇ ਪੰਜਾਬ ਛੱਡ, ਡਰ ਦੇ ਮਾਹੌਲ ਦੇ ਵਿੱਚ ਪੰਜਾਬ ਛੱਡ ਰਹੇ ਆ। ਇਹਦੇ 'ਚ ਪੰਜਾਬ ਦੀ ਇੰਡਸਟਰੀ ਨੂੰ ਬਹੁਤ ਵੱਡਾ ਨੁਕਸਾਨ ਹੈ। ਜੇ ਇਹਨਾਂ ਨੂੰ ਨੱਥ ਨਾ ਪਾਈ ਗਈ, ਪੰਜਾਬ ਦੀ ਇੰਡਸਟਰੀ ਨੂੰ ਬਹੁਤ ਵੱਡਾ ਨੁਕਸਾਨ ਹੋਏਗਾ।
ਸੀਐਮ ਸਾਹਿਬ ਨੂੰ ਲਾਸਟ ਵਾਰ ਕੀ ਕਹਿਣਾ ਚਾਹੋਗੇ?
ਸੀਐਮ ਸਾਹਿਬ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾ ਕੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਪੰਜਾਬ ਦਾ ਮਾਹੌਲ ਇੰਨਾ ਖਰਾਬ ਹੋ ਜਾਣਾ, ਬਾਅਦ ਵਿੱਚ ਕਿਸੇ ਕੋਲ ਕੰਟਰੋਲ ਨਹੀਂ ਕੀਤਾ ਜਾਣਾ।